ਆਪਣੀਆਂ ਮੰਗਾਂ ਨੂੰ ਲੈ ਕੇ ਸ਼ੁੱਕਰਵਾਰ ਨੂੰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ Bathinda ਦੇ ਡੀਸੀ ਦਫ਼ਤਰ ਬਾਹਰ ਧਰਨਾ ਲਗਾਇਆ ਅਤੇ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਨਵੰਬਰ ਵਿੱਚ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਝੋਨੇ ਦੀ ਫਸਲ ਨਾ ਵਿਕਣ ਨੂੰ ਲੈ ਕੇ ਕਿਸਾਨ ਮੰਡੀ ਵਿੱਚ ਖੱਜਲ ਹੋ ਰਹੇ ਸਨ, ਜਿਸ ਵਿੱਚ ਸਾਡੀ ਮੰਗ Bathinda ਪ੍ਰਸ਼ਾਸਨ ਨੇ ਮੰਨ ਲਈ ਸੀ, ਜਿਸ ਦੇ ਬਾਅਦ ਪ੍ਰਸ਼ਾਸਨ ਅਤੇ ਸਰਕਾਰ ਨੇ ਸਾਡੀ ਮੰਗ ਮੰਨਦੇ ਹੋਏ ਪੰਜ ਜੂਨ ਨੂੰ ਝੋਨਾ ਲਗਾਉਣ ਦੀ ਗੱਲ ਕਹੀ ਸੀ।
ਝੋਨਾ ਨਾ ਵਿਕਣ ਦੇ ਕਾਰਨ ਜਦੋਂ ਲੋਕ ਖੱਜਲ ਖੁਆਰ ਹੋ ਰਹੇ ਸੀ, ਤੁਸੀਂ ਦੇਖਿਆ ਸਾਰਿਆਂ ਨੇ Bathinda ਏ ਦੇ ਵਿੱਚ ਚਾਰ ਕਿਸਾਨ ਮਰਨ ਵਰਤ ਦੇ ਲੀਡਰ ਬੈਠੇ ਰਹੇ ਸਾਡੇ, ਔਰ ਉਦੋਂ ਸਰਕਾਰ ਦੇ ਉੱਤੇ ਇੰਨਾ ਕੁ ਕੰਨ ਤੇ ਜੂੰ ਸਰਕੀ ਕਿ ਇਹਨਾਂ ਨੇ ਝੋਨੇ ਦੀ ਲਵਾਈ ਦਾ ਅਗਲੇ ਸਾਲ ਹੋਣ ਵਾਲੇ ਸਮੇਂ ਵਾਸਤੇ ਇਹ ਡੇਟ ਪੰਜ ਜੂਨ ਕਰਤੀ ਕਿ ਪੰਜ ਜੂਨ ਨੂੰ ਕਿਸਾਨ ਝੋਨਾ ਲਾ ਸਕਣਗੇ। ਲੇਕਿਨ ਉਹਦੇ ਤੇ ਅੱਜ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਕਿਸਾਨ ਥੱਲੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਫਿਰ ਕਿਸਾਨਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਝੋਨੇ ਦੀ ਜਿਹੜੀ ਲਵਾਈ ਆ ਉਹ ਵੀਹ ਜੂਨ ਨੂੰ ਹੋਣੀ ਹੈ। ਤਾਂ ਇਹਦਾ ਮਤਲਬ ਇਹ ਆ ਕਿ ਇੱਕ ਵਾਰੀ ਪਿੱਛੇ ਕਿਸਾਨ ਖੱਜਲ ਖੁਆਰ ਹੋਇਆ ਔਰ ਅੱਜ ਅੱਗੇ ਅਗਲੇ ਸਾਲ ਵਾਸਤੇ ਕਿਸਾਨ ਦੀ ਖੱਜਲ ਖੁਆਰੀ ਫਿਰ ਤਿਆਰ ਹੈ।
ਉੱਥੇ ਹੀ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਹਾਈਬ੍ਰਿਡ ਝੋਨਾ ਬੀਜਣ ਨੂੰ ਲੈ ਕੇ ਵੀ ਸਰਕਾਰ ਉਹਨਾਂ ਦਾ ਨੁਕਸਾਨ ਕਰ ਰਹੀ ਹੈ।
ਕਿ ਜਿਹੜੇ ਕਿਸਾਨ ਹਾਈਬ੍ਰਿਡ ਝੋਨਾ ਲਾਉਂਦੇ ਆ, ਦੇਖੋ ਪੂਰੇ ਪੰਜਾਬ ਦਾ ਜਿਹੜਾ ਧਰਤੀ ਹੇਠਲੇ ਪਾਣੀ ਦੇ ਜਿਹੜੇ ਨਮੂਨੇ ਜਿੰਨੇ ਵੀ ਲਏ ਗਏ ਆ ਉਹ ਵਰਤੋਂ ਯੋਗ ਨਹੀਂਗਾ, ਖੇਤੀ ਯੋਗ ਨਹੀਂਗਾ। ਜਿਹੜਾ ਪਾਣੀ ਮਾੜਾ, ਮਾੜੇ ਪਾਣੀ ਵਾਸਤੇ ਸਾਡੇ ਕੋਲੇ ਇੱਕੋ ਹੀ ਉਮੀਦ ਦੀ ਕਿਰਨ ਸੀਗੀ ਇਹ ਹਾਈਬ੍ਰਿਡ ਵੈਰਾਈਟੀਆਂ। ਇਹ ਮਾੜੇ ਝੋਨੇ ਦੇ ਮਾੜੇ ਪਾਣੀ ਤੇ ਵੀ ਕਿਸਾਨ ਦੇ ਪੱਲੇ ਕੁਛ ਨਾ ਕੁਛ ਪਾਉਂਦੀਆਂ, ਲੇਕਿਨ ਉਹਨਾਂ ਨੂੰ ਵੀ ਅੱਜ ਰੋਕ ਲਾ ਦਿੱਤੀ ਗਈ ਹੈ।
ਨਾਲ ਹੀ ਉਹਨਾਂ ਨੇ ਸਰਕਾਰ ਵੱਲੋਂ ਮੰਗਾਂ ਨਾ ਮੰਨਣ ਤੇ ਮੀਟਿੰਗ ਕਰਕੇ ਹੋਰ ਸੰਘਰਸ਼ ਤਿੱਖਾ ਕਰਨ ਦੀ ਗੱਲ ਕਹੀ ਹੈ। ਦੱਸਣਯੋਗ ਹੈ ਕਿ ਧਰਨਾ ਮਾਲਵੇ ਦੇ Bathinda, ਫਰੀਦਕੋਟ, ਮੁਕਤਸਰ, ਸੰਗਰੂਰ ਅਤੇ ਮਾਨਸਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ। Jagbani ਟੀਵੀ ਚੰਡੀਗੜ੍ਹ ਦੇ ਲਈ ਵਿਕੇ ਬਹਿਲ ਦੀ ਰਿਪੋਰਟ।